ਤੇ ਸਰਕਾਰ ਨੇ ਉਸ ਮਾਲਕ ਨੂੰ ਕੁਛ ਨਹੀਂ ਕੀਤਾ ਸੀ, ਸਾਇੰਟੀਫਿਕ ਹੈ। ਤੇ ਉਹ ਅਸੀਂ ਸਾਇੰਸ ਦੇ ਆਧਾਰ ਤੇ, ਸਾਡੇ ਵਿਗਿਆਨੀ ਆ ਸਾਡੇ ਕੋਲ, ਹੁਣ ਵੀ ਮੀਟਿੰਗਾਂ ਹੋਈਆਂ, ਸਰਕਾਰ ਭੱਜ ਜਾਂਦੀ ਹੈ, ਬਾਰ-ਬਾਰ ਗਾਈਡਲਾਈਨਾਂ ਬਦਲੀ ਜਾਂਦੀ ਹੈ। ਪਹਿਲਾਂ ਕਹਿੰਦੇ ਸੀ ਕਿ ਹਾਂ ਪਾਣੀ ਬਾਹਰ ਨਿਕਲੂ, ਲੱਖਾਂ ਲੀਟਰ ਪਊਗਾ ਤਾਂ ਨਿਕਲੂਗਾ ਹੀ। ਹੁਣ ਕਹਿੰਦੇ ਜ਼ੀਰੋ ਡਿਸਚਾਰਜ ਹੋ ਗਿਆ, ਪਤਾ ਨਹੀਂ ਕਿਵੇਂ ਹੋ ਗਿਆ। ਅਸੀਂ ਹੁਣ ਦੀ ਅਖੀਰਲੀ ਮੀਟਿੰਗ ਡੀਸੀ ਲੁਧਿਆਣਾ ਨੂੰ ਕਹਿ ਕੇ ਆਏ ਹਾਂ, ਤੁਹਾਡੇ ਤੇ ਲੋਕ ਯਕੀਨ ਕਿਵੇਂ ਕਰਨ? ਤੁਸੀਂ ਰਿਪੋਰਟਾਂ ਬਾਰ-ਬਾਰ ਬਦਲਦੇ ਹੋ, ਕਦੇ 100 ਮੀਟਰ ਦੀ ਦੂਰੀ, ਕਦੇ 300 ਮੀਟਰ ਦੀ ਦੂਰੀ, ਕਦੇ ਵਾਈਟ ਜ਼ੋਨ, ਕਦੇ ਬਲੂ ਜ਼ੋਨ। ਇਹ ਕੋਈ ਗੱਲਾਂ? ਦੂਜੀ ਗੱਲ, ਇੱਕ ਹੋਰ ਗੱਲ ਹੈ, ਭਗਵੰਤ ਮਾਨ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਆ 5 ਜੁਲਾਈ ਨੂੰ, ਅਸੀਂ ਉਹਦੇ ਵਿੱਚ ਸੀ। ਅਸੀਂ ਉਹਨੂੰ ਪੁੱਛਿਆ, ਮੁੱਖ ਮੰਤਰੀ ਸਾਹਿਬ, ਇਹਨਾਂ ਫੈਕਟਰੀਆਂ ਨੇ ਲੱਖਾਂ ਲੀਟਰ ਪਾਣੀ ਧਰਤੀ ਚੋਂ ਖਿੱਚਣਾ ਤੇ ਉਹ ਜਿਹੜੇ ਡਾਈਜੈਸਟਰ ਵੱਡੇ ਵੱਡੇ ਖੂਹ ਬਣੇ ਹੋਏ ਆ, ਉਹਦੇ ਚ ਘੋਲ ਕੇ ਉਹਦੇ ਵਿੱਚ ਪਾ ਕੇ ਗੈਸ ਕੱਢਣੀ ਆ। ਉਹਦਾ ਕੀ ਜਵਾਬ ਸੀ? ਕਹਿੰਦਾ ਅੱਛਾ। ਫੇਰ ਮੈਂ ਕਹਿੰਦਾ ਆਹ ਨਹਿਰਾਂ, ਸੂਏ ਤੇ ਖਾਲੇ ਪੱਕੇ ਕਾਹਤੋਂ ਬਣਾਉਣਾ ਜੇ ਇੰਨਾ ਪਾਣੀ ਕਿਨੇ ਬੰਦ ਹੋਣੇ? ਖੁਦ ਮੰਨਿਆ ਸੀ। ਦੂਜੀ ਗੱਲ ਇੱਕ ਹੋਰ ਮੰਨਿਆ ਸੀ ਉਹ ਕਿ ਉਸ ਪਿੰਡ ਦੇ ਲੋਕਾਂ, ਆਲੇ ਦੁਆਲੇ ਦੇ ਲੋਕਾਂ ਦੀ ਗ੍ਰਾਮ ਪੰਚਾਇਤ ਤੋਂ ਜਾਂ ਗ੍ਰਾਮ ਸਭਾ ਦੀ ਮਰਜ਼ੀ ਤੋਂ ਬਿਨਾਂ ਨਹੀਂ ਲੱਗਣੇ ਚਾਹੀਦੇ। ਅਸੀਂ ਵੀ ਇਹੀ ਕਹਿੰਦੇ ਹਾਂ। ਸੋ ਇਹ ਅਸੀਂ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਉਹ ਸਾਰੇ ਡਾਕੂਮੈਂਟ ਮੁਹੱਈਆ ਕਰਾਵਾਂਗੇ। ਹੋਰ ਕਿਸੇ ਵੀਰ ਨੂੰ ਚਾਹੀਦੀ ਉਹ ਜਿਹੜੀ ਵੀਡੀਓ ਆ, 2.5 ਘੰਟੇ ਦੀ ਬਹਿਸ ਹੈ, ਜਿੱਥੇ ਇਹਨਾਂ ਦੇ ਮਾਹਰ ਚੁੱਪ ਕਰ ਗਏ ਸੀ, ਉਹ ਵੀ ਦੁਬਾਰਾ ਪਾ ਦਿਆਂਗੇ। ਪ੍ਰੈਕਟੀਕਲ ਘੁੰਗਰਾਲੀ ਰਾਜਪੂਤਾਂ ਨੂੰ ਦੇਖਿਆ ਹੋਇਆ। ਬਿਨਾਂ ਸ਼ੱਕ ਮੁੱਖ ਮੰਤਰੀ ਦੇ ਡੀਸੀ ਨੇ ਉਹਨਾਂ ਨੂੰ, ਬੜੇ ਕਮਜ਼ੋਰ ਸੀ, ਲਾਰੇ ਲੱਪਿਆਂ 'ਚ ਲਾ ਕੇ ਪਿੱਛੇ ਹਟਾ ਲਿਆ। ਹਜੇ ਤੱਕ ਉਹ ਫੈਕਟਰੀ ਨਹੀਂ ਚੱਲੀ। ਉਹ 'ਚ ਪਾਉਂਦਾ ਕੀ ਸੀ? ਉਹ ਪ੍ਰੈਸ ਮੱਡ ਵੀ ਪਾਉਂਦਾ ਸੀ। ਹੁਣ ਕਹਿੰਦੇ ਹੁਣ ਨਹੀਂ ਪਾਉਂਦੇ, ਪਰ ਸੈਂਟਰ ਗਵਰਨਮੈਂਟ ਦੀ ਜਿਹੜੀ ਗਾਈਡਲਾਈਨਾਂ ਵਿੱਚ ਲਿਖਿਆ ਹੋਇਆ ਹੈ, ਪ੍ਰੈਸ ਮੱਡ ਵੀ ਪੈ ਸਕਦਾ, ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਕਚਰਾ ਜੋ ਸਮਾਨ ਆ ਉਹ ਵੀ ਪੈ ਸਕਦਾ। ਤੇ ਤੁਸੀਂ ਕਾਹਨੂੰ ਹਟਾ ਦਿਓਗੇ? ਮੁਸ਼ਕਾਬਾਦ ਦਾ ਮਾਲਕ ਕਹਿੰਦਾ ਸਾਡੇ ਸਾਥੀਆਂ ਨੂੰ ਪ੍ਰੈਸ ਮੱਡ ਸੈਂਟਰ ਸਰਕਾਰ ਨੇ ਇਜਾਜ਼ਤ ਦਿੱਤੀ ਹੈ।
ਤੇ ਜਿਹੜੀ ਗੁੰਡਾਗਰਦੀ ਉਹ ਕਰਦਾ ਹੈ, ਕੀ ਸਰਕਾਰ ਚੁੱਪ ਬੈਠੀ ਹੈ? ਉਹਦੇ ਤੇ ਕੇਸ ਕਿਉਂ ਨਹੀਂ ਦਰਜ ਹੁੰਦਾ? ਹੈਰਾਨ ਆ, ਸਾਡੇ ਨਾਲ ਆਗੂਆਂ ਤੇ ਦੋਸ਼ ਲਾਉਂਦਾ ਕਿ ਲੱਖਾਂ ਰੁਪਏ 'ਚ ਸੌਦਾ ਕਰਦੇ ਸੀ। ਉਹ ਭਲਿਆ ਮਾਨਸਾ, ਸੌਦਾ ਕਰਨ ਵਾਲੇ ਲੋਕ ਲੜਦੇ ਨਹੀਂ ਹੁੰਦੇ। ਸੌਦਾ ਕਰਨ ਵਾਲੇ ਲੋਕਾਂ ਦੇ ਹੌਸਲੇ ਬੁਲੰਦ ਹੁੰਦੇ ਆ। ਝੂਠ ਨਾ ਬੋਲ। ਪਹਿਲਾਂ 315 ਬੋਰ ਦੀਆਂ ਰਫਲਾਂ ਦਿਖਾਉਂਦਾ ਰਿਹਾ। ਕਿੱਥੇ ਗਿਆ ਪੁਲਿਸ ਪ੍ਰਸ਼ਾਸਨ ਇੱਥੋਂ ਦਾ, ਸਮਰਾਲੇ ਦਾ? ਡੀਐਸਪੀ ਸਾਹਿਬ ਉੱਥੋਂ ਦੇ ਮੀਟਿੰਗ 'ਚ ਹੁੰਦੇ ਆ, ਚੁੱਪ ਕਰ ਜਾਂਦੇ ਆ। ਕਿਉਂ? ਤੁਹਾਨੂੰ ਪਤਾ ਹੈ, ਆਪਾਂ ਲੜਨ ਵਾਲੇ ਕਿਰਤੀ ਲੋਕ ਜਾਣਦੇ ਆ, ਸਿਸਟਮ ਆ ਜਿਹੜਾ ਕਾਰਪੋਰੇਟਾਂ ਦੇ ਹੱਥ 'ਚ ਹੈ। ਇਹਨਾਂ ਨੂੰ ਇਹ ਪਲਾਂਟ ਲਾਉਣ ਨੂੰ ਸਬਸਿਡੀਆਂ ਵੀ ਦੇ ਰਹੇ ਆ, ਪਰ ਲੋਕਾਂ ਦੀ ਆਵਾਜ਼ ਨਹੀਂ ਸੁਣ ਰਹੇ। ਸੋ ਇਹ ਜਿਹੜੇ ਸਾਡੇ ਕੋਲ ਇੱਕ ਡਾਕੂਮੈਂਟ ਹੈ ਕਿ ਇਹ ਜਿਹੜੇ ਚਾਰ ਜ਼ੋਨ ਹੈ ਜਿੱਥੇ ਫੈਕਟਰੀਆਂ ਲੱਗ ਰਹੀਆਂ, ਇਹਨੂੰ ਡਾਰਕ ਜ਼ੋਨ ਕਿਹਾ। ਸੈਂਟਰਲ ਵਾਟਰ ਜਿਹੜਾ ਬੋਰਡ ਦੀ ਇੱਕ ਰਿਪੋਰਟ ਹੈ, ਪਾਣੀ ਜਿਹੜਾ ਇਸ ਧਰਤੀ ਚੋਂ ਖਿੱਚਿਆ ਨਹੀਂ ਜਾ ਸਕਦਾ। ਤਾਂ ਹਿਮਾਂਸ਼ੂ ਜੈਨ ਜੀ ਜਿਹੜੇ ਸਾਡੇ ਡੀਸੀ ਸਾਹਿਬ ਆ, ਕਹਿੰਦੇ ਫੇਰ ਤਾਂ ਊਂ ਹੀ ਨਹੀਂ ਲੱਗਣੇ। ਅਸੀਂ ਕਿਹਾ ਨਹੀਂ ਲੱਗਣੇ। ਪਾਣੀ ਵੱਲੋਂ ਤੇ ਆਇਆ ਪੰਜਾਬ ਅੱਗੇ, ਥੱਲੇ ਜਾ ਵੜਿਆ ਪਾਣੀ, ਤੁਸੀਂ ਹੋਰ ਇਹਦੇ ਗਲ ਇਸ ਤਰ੍ਹਾਂ ਦੀਆਂ ਗੱਲਾਂ ਨਾ ਪਾਓ। ਅੱਜ ਅਸੀਂ ਦੂਜੀ ਵਾਰ ਇਸ ਜਿਹੜਾ ਗੁੰਡਾਗਰਦੀ ਕਰਕੇ ਜਾਣਿਆ ਜਾਂਦਾ ਸਾਡੀ ਤਾਲਮੇਲ ਕਮੇਟੀ 'ਚ ਮਾਲਕ, ਅੱਗੇ ਵੀ ਵੀਡੀਓ ਪਾਈ ਸੀ ਇਹਨੇ, ਸਾਡੀ ਤਾਲਮੇਲ ਕਮੇਟੀ ਦੇ ਮੈਂਬਰਾਂ ਦੇ ਵੀ ਨਾਂ ਲਏ ਸੀ। ਉਹਨੂੰ ਪਤਾ ਹੋਣਾ ਚਾਹੀਦਾ ਪੰਜਾਬ ਦੀ ਧਰਤੀ ਕਿਹੋ ਜਿਹੀ ਆ, ਬਾਗੀ ਧਰਤੀ ਆ ਇਹ। ਮੈਨੂੰ ਯਾਦ ਹੈ 1 ਅਗਸਤ ਨੂੰ ਮੁੱਖ ਮੰਤਰੀ ਦਾ ਪ੍ਰਮੁੱਖ ਸਕੱਤਰ ਕਹਿੰਦਾ ਯਾਰ ਬਾਹਰ ਕੋਈ ਵਿਰੋਧ ਨਹੀਂ ਕਰਦਾ, ਇਹ ਪੰਜਾਬ ਵਾਲੇ ਕਿਉਂ ਕਰਦੇ ਆ? ਅਸੀਂ ਕਿਹਾ ਪੰਜਾਬ ਦੀ ਧਰਤੀ ਦਾ ਇਤਿਹਾਸ ਹੈ, ਗਲਤ ਗੱਲ ਉਹ ਜਰਦੇ ਨਹੀਂ, ਉਹਦੇ ਵਾਸਤੇ ਕੁਰਬਾਨੀਆਂ ਦਿੰਦੇ ਆ। ਅਸੀਂ ਅੱਜ ਚੇਤਾਵਨੀ ਵੀ ਦੇਣ ਆਏ ਆ। ਪ੍ਰਸ਼ਾਸਨ ਦਾ ਸਾਥੀ ਖੰਨਾ ਦੱਸ ਕੇ ਗਿਆ ਵੀ ਪਹਿਲਾਂ ਮੁਸ਼ਕਾਬਾਦ ਨੂੰ ਢਾਹ ਲਓ, ਫਿਰ ਪੰਜਾਬ ਦੀ ਪੁਲਿਸ ਲਿਆ ਕੇ ਖਾੜੇ ਤੇ ਚਾੜ੍ਹ ਦਿਓ। ਉਦੋਂ ਬਾਅਦ ਦੱਸ ਕੇ ਗਿਆ ਭੂੰਦੜੀ ਦਾ ਮਾਲਕ ਭਜਾਇਆ ਲੋਕਾਂ ਨੇ, ਦੁਬਾਰਾ ਵੀ ਆ ਸਕਦਾ। ਤਾਂ ਅਸੀਂ ਉਹ ਧਰਨਾ ਚੱਕਿਆ ਨਹੀਂ, ਭਾਵੇਂ ਉਹ ਸਮਾਨ ਲੈ ਗਿਆ। ਰੋਜ਼ ਸਾਡੇ 15-20 ਸਾਥੀ ਅਸੀਂ ਉੱਥੇ ਬਹਿੰਦੇ ਆ।
ਸੋ ਅੱਜ ਇਸ ਸਟੇਜ ਤੋਂ ਐਲਾਨ ਕਰਦੀ ਹੈ ਤਾਲਮੇਲ ਕਮੇਟੀ ਕਿ ਕਿਸੇ ਤੇ ਗੁੰਡਾਗਰਦੀ ਕਰਨ ਵਾਲੇ ਇਹ ਮਾਲਕਾ ਸੁੱਕੇ ਨਹੀਂ ਬਚਣਗੇ। ਸ਼ਰਤ ਇਹ ਹੈ ਵੀ ਤੁਹਾਡੇ ਲੋਕਾਂ ਦਾ ਇਕੱਠ ਹੋਣਾ ਚਾਹੀਦਾ, ਤੁਹਾਡੇ ਲੋਕਾਂ ਦਾ ਸੰਘਰਸ਼ ਜੁਰਤ ਹੋਣੀ ਚਾਹੀਦੀ ਹੈ। ਪਹਿਲੀਆਂ ਭੂੰਦੜੀ ਦੀ ਧਾਰ ਤੇ ਅਸੀਂ ਵੈਸੀ ਜਦੋਂ ਚਾਰ ਨਾਕੇ ਭੰਨੇ ਬਾਈ, ਚਾਰ ਨਾਕੇ, ਪਾਸੇ ਹਟ ਗਈ ਪੁਲਿਸ, ਸਾਡੀਆਂ ਬੀਬੀਆਂ ਨੇ, ਸਾਡੇ ਲੋਕਾਂ ਨੇ। ਇਸ ਲਈ ਇਸ ਗੱਲ ਦੀ ਅਪੀਲ ਕਰਦਾ, ਕਿਸਾਨ ਮਜ਼ਦੂਰ ਜਥੇਬੰਦੀਆਂ ਤੁਹਾਡੀ ਪਿੱਠ ਤੇ ਆ, ਘਬਰਾਇਓ ਨਾ। ਉਹ ਮਾਲਕ ਦੀ ਗੁੰਡਾਗਰਦੀ ਨੂੰ ਲਲਕਾਰੋ ਤੇ ਕੁਛ ਵੀ ਅੰਦਰ ਵੜਨ ਨਹੀਂ ਦੇਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ।
ਸਾਥੀ ਭੂੰਦੜੀ ਵੰਗਾਰ ਪਾ ਗਏ ਭਾਈ ਤੁਹਾਡੇ ਲਈ ਵੰਗਾਰ, ਵੀ ਕੁਛ ਵੀ ਹੋ ਜੇ, ਲੜਾਂਗੇ, ਮਰਾਂਗੇ, ਪਰ ਆਪਦੇ ਬੱਚਿਆਂ ਦਾ ਭਵਿੱਖ ਨਹੀਂ ਉੱਜੜਨ ਦਿਆਂਗੇ, ਧਰਤੀ ਮਾਂ ਨੂੰ ਜ਼ਹਿਰੀਲੀ ਨਹੀਂ ਹੋਣ ਦਿਆਂਗੇ, ਸਾਡਾ ਪਾਣੀ ਦੂਸ਼ਿਤ ਨਹੀਂ ਹੋਣ ਦਿਆਂਗੇ, ਹਵਾ ਜ਼ਹਿਰੀਲੀ ਨਹੀਂ ਹੋਣ ਦਿੰਦੇ। ਅਖੀਰ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਤੇ ਤਾਲਮੇਲ ਸੰਘਰਸ਼ ਕਮੇਟੀ ਦੇ ਆਗੂ, ਪਿੰਡ ਦੀ ਸੰਘਰਸ਼ ਕਮੇਟੀ ਦੇ ਆਗੂ ਰੂਪ ਸਿੰਘ ਜੀ ਮੁਸ਼ਕਾਬਾਦ ਆਇਆਂ ਦਾ ਧੰਨਵਾਦ ਕਰਨਗੇ। ਸਾਥੀ ਰੂਪ ਸਿੰਘ ਜੀ ਮੁਸ਼ਕਾਬਾਦ।
ਮੁਸ਼ਕਾਬਾਦ ਵਿਖੇ ਲੱਗ ਰਹੀ ਕੈਂਸਰ ਗੈਸ ਫੈਕਟਰੀ ਦੇ ਵਿਰੁੱਧ 'ਚ ਅੱਜ ਆਪਾਂ ਇਕੱਠੇ ਹੋਏ ਆ। ਜਿੰਨੇ ਵੀ ਪਿੰਡਾਂ ਚੋਂ, ਪੂਰੇ ਇਲਾਕੇ ਚੋਂ, ਦੂਰੋਂ ਨੇੜਿਓਂ ਜਿੰਨੇ ਵੀ ਮੇਰੇ ਵੀਰ ਭਾਈ ਅੱਜ ਸਾਡਾ ਸਾਥ ਪਹੁੰਚੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਵੇਂ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਕਿਸਾਨ ਜਥੇਬੰਦੀਆਂ ਦੇ ਸੀਨੀਅਰ ਆਗੂ ਵੀ ਆਏ ਨੇ, ਛੋਟੇ ਵਰਕਰ ਵੀ ਆਏ ਨੇ, ਸਾਰਿਆਂ ਦਾ ਬਹੁਤ ਧੰਨਵਾਦ। ਆਸ ਕਰਦੇ ਹਾਂ ਵੀ ਜੇ ਸਾਡੇ ਤੇ ਜ਼ਬਰ ਹੁੰਦਾ ਹੈ, ਫੇਰ ਤੁਸੀਂ ਏਕਣੇ ਪਹੁੰਚੋਗੇ, ਆਪਾਂ ਸਰਕਾਰ ਦੇ ਨਾਸਾਂ ਮੋੜ ਕੇ ਫੈਕਟਰੀ ਬੰਦ ਕਰਾਵਾਂਗੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਣਾ ਹੈ। ਦੇਖੋ, ਆਪਾਂ ਤੁਹਾਡੇ ਲਈ ਸਾਰਿਆਂ ਲਈ ਬਣਾਇਆ।